ਕਿਸੇ ਬੰਦੇ ਨੂੰ ਲੇਖਕ ਆਪਾਂ ਬਣਾ ਨਹੀਂ ਸਕਦੇ। ਉਹਦਾ ਆਲਾ ਦੁਆਲਾ, ਉਹਦਾ ਵਾਤਾਵਰਨ ਜਿਹੜਾ ਉਹ ਦੇਖਦਾ, ਸੁਣਦਾ, ਜੋ ਅਬਜ਼ਰਵ ਕਰਦਾ, ਉਹ ਉਹਦੇ ਆਧਾਰ 'ਤੇ ਉਹ ਲਿਖਦਾ। ਜੇ ਮੈਂ ਇਹ ਗੱਲ ਕਹਾਂ ਵੀ ਅੱਜ ਤੋਂ ਸੌ ਸਾਲ ਪਹਿਲਾਂ ਜੇ ਸਾਡੇ ਵਿੱਚ ਸੌ ਪਰਸੈਂਟ ਕਾਸਟਿਜ਼ਮ ਸੀ, ਅੱਜ ਨੜਿਨਵੇਂ ਪਰਸੈਂਟ ਆ। ਸੁਰਜੀਤ ਪਾਤਰ ਜਿਹੜੀ ਕਵਿਤਾ ਲਿਖਦਾ, ਉਹਦਾ ਸਾਹਿਤਕ ਮੁੱਲ ਬਹੁਤ ਜ਼ਿਆਦਾ, ਇਹਦੇ ਕੋਈ ਦੋ ਰਾਏ ਨਹੀਂ। ਲੇਕਿਨ ਜਿਹੜੀ ਇੱਕ ਗੱਲ ਜਿਹੜੀ ਜਿਹੜੀ ਕਮੀ ਮੈਨੂੰ ਨਜ਼ਰ ਆਉਂਦੀ ਆ, ਉਹ ਇਹ ਕਮੀ ਨਜ਼ਰ ਆਉਂਦੀ ਆ ਉਹਦੇ ਵਿੱਚ ਦਲਿਤ ਕਾਸਟ ਤੋਂ ਦਲਿਤ ਲੋਕਾਂ ਦੇ ਦੀ ਜਿਹੜੀ ਆਵਾਜ਼ ਹੈ, ਉਹ ਮੈਨੂੰ ਕਿਤੇ ਨਜ਼ਰ ਨਹੀਂ ਆਉਂਦੀ। ਸਾਡੇ ਸਮਾਜ ਦੇ ਵਿੱਚ ਅਜੇ ਵੀ ਜਿਹੜੀ ਜਿਹੜੀ ਸਾਡੀ ਇੱਕ ਕੀਮਤ ਆ, ਇੱਕ ਬੰਦੇ ਦੀ ਕੀਮਤ ਆ, ਉਹਦੇ ਕਿੱਤੇ ਤੋਂ ਕੀਤੀ ਜਾਂਦੀ ਆ। ਜੇ ਬੜਾ ਕਿੱਤਾ ਕਰਦਾ ਤਾਂ ਬੜਾ ਆਦਮੀ ਆ, ਜੇ ਛੋਟਾ ਕਿੱਤਾ ਕਰਦਾ ਛੋਟਾ ਆਦਮੀ ਆ। ਲੇਕਿਨ ਇਹ ਜਿਹੜੀ ਚੀਜ਼ਾਂ ਜਿਹੜੀਆਂ ਮੈਂ ਇਸ ਇਸ ਚੀਜ਼ ਨੂੰ ਮੈਂ ਇੱਦਾਂ ਮੰਨ ਕੇ ਨਹੀਂ ਤੁਰਦਾ। ਮੈਂ ਸੋਚਦਾ ਆਦਮੀ ਦਾ ਕਿਰਦਾਰ, ਉਹਦਾ ਕੰਮ, ਦੋਨੋਂ ਅਲੱਗ-ਅਲੱਗ ਚੀਜ਼ਾਂ ਹੋਣੀ ਚਾਹੀਦੀਆਂ।
ਕਹਿੰਦੇ ਨੇ ਕਿ ਕਲਾ ਕਿਸੇ ਵੀ ਚੀਜ਼ ਦੀ ਮੁਹਤਾਜ ਨਹੀਂ ਹੁੰਦੀ। ਉਸ ਦੇ ਲਈ ਨਾ ਤਾਂ ਉਮਰ ਮਾਇਨੇ ਰੱਖਦੀ ਹੈ, ਨਾ ਫਿਰ ਤੁਹਾਡੀ ਸਿੱਖਿਆ, ਤੇ ਨਾ ਹੀ ਇਹ ਮਾਇਨੇ ਰੱਖਦਾ ਹੈ ਕਿ ਤੁਹਾਡਾ ਬੈਕਗ੍ਰਾਉਂਡ ਕੀ ਹੈ, ਤੁਸੀਂ ਕਿੱਥੋਂ ਉਪਜੇ ਹੋ। ਜੀ ਹਾਂ, ਹਰ ਚੀਜ਼ ਤੋਂ ਉੱਪਰ ਹੁੰਦੀ ਹੈ ਕਲਾ, ਹਰ ਚੀਜ਼ ਤੋਂ ਉੱਪਰ ਹੁੰਦਾ ਹੈ ਤੁਹਾਡਾ ਹੁਨਰ, ਔਰ ਇਸੇ ਹੁਨਰ ਦੇ ਮਾਲਕ ਨੇ ਜਿਸ ਬਾਰੇ ਅੱਜ ਅਸੀਂ ਤੁਹਾਨੂੰ ਸਪੈਸ਼ਲ ਸਟੋਰੀ ਦੇ ਵਿੱਚ ਦੱਸਣ ਜਾ ਰਹੇ ਹਾਂ। ਭਾਵੇਂ ਉਹਨਾਂ ਨੇ ਸਿੱਖਿਆ ਹੈ ਜਿਹੜੀ ਦਸਵੀਂ ਤੱਕ ਹੀ ਹਾਸਲ ਕੀਤੀ ਹੈ, ਪਰ ਉਹਨਾਂ ਦੀ ਜਿਹੜੀ ਕਲਮ ਇਸ ਤਰੀਕੇ ਨਾਲ ਚੱਲਦੀ ਹੈ ਕਿ ਪੂਰੀ ਪੰਜਾਬੀ ਜਗਤ ਵਿੱਚ ਉਹ ਆਪਣਾ ਇੰਨਾ ਨਾਮ ਕਮਾ ਚੁੱਕੇ ਨੇ ਕਿ ਹਰ ਕੋਈ ਉਹਨਾਂ ਨੂੰ ਜਾਣਦਾ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਇੱਕ ਅਜਿਹੇ ਲੇਖਕ ਦੀ ਜਿਨ੍ਹਾਂ ਨੇ ਸਿਰਫ ਪੜ੍ਹਾਈ ਤਾਂ ਦਸਵੀਂ ਦੀ ਕੀਤੀ ਹੈ, ਪਰ ਫਿਰ ਵੀ ਉਹਨਾਂ ਦੀ ਜਿਹੜੀ ਕਲਾ ਹੈ, ਉਹਨਾਂ ਦਾ ਹੁਨਰ ਹੈ, ਉਹ ਵੱਡੇ ਵੱਡੇ ਲੇਖਕਾਂ ਨੂੰ ਮਾਤ ਪਾ ਜਾਂਦਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਆਖਿਆ ਹੈ ਕਿ ਜਿਹੜੇ ਦਲਿਤ ਭਾਈਚਾਰੇ ਦੇ ਨਾਲ ਸੰਬੰਧਿਤ ਲੋਕ ਹੈ ਜਿਹੜੇ, ਉਹ ਆਵਾਜ਼ ਨਹੀਂ ਚੱਕ ਰਹੇ। ਪੂਰੀ ਸਟੋਰੀ ਕੀ ਹੈ, ਦਿਖਾਣੇ ਆ ਤੁਹਾਨੂੰ ਇਸ ਸਪੈਸ਼ਲ ਰਿਪੋਰਟ ਵਿੱਚ। ਬਚਪਨ ਤੋਂ ਸਾਹਿਤ ਪੜ੍ਹਨ ਦੇ ਵਿੱਚ ਰੁਚੀ ਰੱਖਣ ਵਾਲੇ ਦੁਆਰਕਾ ਭਾਰਤੀ ਅੱਜ ਖੁਦ ਸਾਹਿਤਕਾਰ ਦੇ ਰੂਪ ਦੇ ਵਿੱਚ ਜਾਣੇ ਜਾਂਦੇ ਨੇ। ਦਸਵੀਂ ਪਾਸ ਭਾਰਤੀ ਹੁਣ ਤੱਕ ਦਸ ਤੋਂ ਜ਼ਿਆਦਾ ਪੁਸਤਕਾਂ ਲਿਖ ਚੁੱਕੇ ਨੇ ਅਤੇ ਇੱਕ ਉਹਨਾਂ ਦੀ ਆਪਣੀ ਆਤਮ ਕਥਾ ਮੋਚੀ ਹੈ, ਜਿਸ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਦੋ ਵਿਦਿਆਰਥੀ ਰਿਸਰਚ ਕਰ ਰਹੇ ਨੇ। ਭਾਰਤੀ ਪੇਸ਼ੇ ਤੋਂ ਇੱਕ ਮੋਚੀ ਕਿਵੇਂ ਬਣੇ? ਹੁਸ਼ਿਆਰਪੁਰ ਸਥਿਤ ਨਜ਼ਦੀਕ ਮੁਹੱਲਾ ਸੁਭਾਸ਼ ਨਗਰ ਦੀ ਇਹ ਇੱਕ ਛੋਟੀ ਜਿਹੀ ਜੁੱਤੇ ਬਣਾਉਣ ਵਾਲੀ ਦੁਕਾਨ, ਜਿਸ ਵਿੱਚ ਉਹ ਮੋਚੀ ਦਾ ਕੰਮ ਕਰਕੇ ਆਪਣਾ ਪਰਿਵਾਰ ਦਾ ਪੇਟ ਬਹੱਤਰ ਸਾਲਾ ਦੁਆਰਕਾ ਭਾਰਤੀ ਪਾਲਦੇ ਨੇ। ਦੁਆਰਕਾ ਭਾਰਤੀ ਨੂੰ ਬਚਪਨ ਤੋਂ ਹੀ ਸਾਹਿਤਿਆ ਪੜ੍ਹਨ ਦੇ ਵਿੱਚ ਲਗਨ ਸੀ। ਇਸ ਲਗਨ ਨੇ ਉਹਨਾਂ ਨੂੰ ਲੇਖਕ ਬਣਾ ਦਿੱਤਾ ਹੈ। ਅੱਜ ਉਹਨਾਂ ਨੇ ਆਪਣੀ ਦਸ ਪੁਸਤਕਾਂ ਲਿਖ ਕੇ ਸਾਹਿਤਿਆ ਨੂੰ ਅਰਪਣ ਕੀਤੀਆਂ ਨੇ। ਪੇਸ਼ੇ ਨਾਲ ਚਾਹੇ ਉਹ ਮੋਚੀ ਨੇ, ਪਰ ਉਹਨਾਂ ਦਾ ਮੰਨਣਾ ਹੈ ਕਿ ਸਮਾਜ ਵਿੱਚ ਜੋ ਆਪਣਾ ਕੰਮ ਕਰ ਰਹੇ ਨੇ, ਉਹ ਕਿਸੇ ਵਰਗ ਦਾ ਵਿਸ਼ੇਸ਼ ਨਹੀਂ ਹੈ। ਅੱਜ ਉਹਨਾਂ ਦੀ ਆਤਮ ਕਥਾ ਮੋਚੀ, ਜਿਸ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਰਿਸਰਚ ਕਰ ਰਹੀ ਹੈ, ਉੱਥੇ ਇੰਦਰਾ ਗਾਂਧੀ ਓਪਨ ਯੂਨੀਵਰਸਿਟੀ ਵਿੱਚ ਉਹਨਾਂ ਦੀ ਲਿਖੀ ਕਵਿਤਾ ਐਮ ਏ ਪਾਠਕ੍ਰਮ ਦੇ ਵਿੱਚ ਸ਼ਾਮਿਲ ਹੈ। ਉਹਨਾਂ ਦਾ ਕਹਿਣਾ ਹੈ ਕਿ ਇੱਕ ਦਲਿਤ ਸਾਹਿਤ ਲਿਖਣ ਵਾਲੇ ਇੱਕ ਛੋਟੇ ਜਿਹੇ ਲਿਖਾਰੀ ਨੇ ਅਤੇ ਉਹ ਆਪਣੀ ਸੇਵਾ ਸਮਾਜ ਨੂੰ ਦਿੰਦੇ ਰਹਿਣਗੇ। ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਤਿੰਨ ਬੇਟੇ ਨੇ ਜੋ ਕਿ ਚੰਗੇ ਅਹੁਦੇ ਤੇ ਨੇ, ਪਰ ਉਹਨਾਂ ਨੂੰ ਲੱਗਦਾ ਹੈ ਕਿ ਸਿੱਖਿਆ ਅੱਜ ਵੀ ਪੁਰਾਣੀ ਚੱਲੀ ਆ ਰਹੀ ਰੀਤ ਖਤਮ ਨਹੀਂ ਕਰ ਸਕੀ, ਜਿਸ ਲਈ ਅਜੇ ਬਹੁਤ ਕੁਝ ਕਰਨ ਦੀ ਜ਼ਰੂਰਤ ਹੈ।
ਹਾਂਜੀ, ਸਾਈਕੋਲੋਜੀਕਲੀ ਤਾਂ ਇਫੈਕਟ ਹੁੰਦਾ, ਖਾਸ ਕਰਕੇ ਜਿਹੜੇ ਬੱਚੇ ਪੜ੍ਹੇ ਲਿਖੇ ਆ। ਜਿਹੜਾ ਬੱਚਾ, ਮੇਰਾ ਇੱਕ ਲੜਕਾ ਜਿਹੜਾ ਉਹਨੇ ਬੀਟੈਕ ਕੀਤੀ ਆ, ਬੀਟੈਕ ਕਰਨ ਤੋਂ ਬਾਅਦ ਉਹ ਫਿਰ ਇਹ ਐਗਜ਼ਾਮ ਦਿੱਤਾ ਉਹਨੇ ਬੈਂਕ ਬੈਂਕਿੰਗ ਦੇ ਵਿੱਚ, ਉਹ ਸੈਕਟਰ ਵਿੱਚ ਖੜ੍ਹਾ। ਮੈਂ ਜਦੋਂ ਉਹਨੂੰ ਜ਼ਿਆਦਾ ਕਦੇ ਪੁੱਛਦਾ ਹੁੰਦਾ ਉਹਨੂੰ ਮੈਂ ਵੀ ਕਾਕਾ ਵੀ ਕਿੱਦਾਂ ਤੇਰੀ, ਕਿੱਦਾਂ ਤੇਰੇ ਜਿਹੜੇ ਨਾਲ ਦੇ ਕੁਲੀਗ ਆ, ਤੂੰ ਉਹਨਾਂ ਨੂੰ ਕੀ ਦੱਸਦਾ ਆਪਣੇ ਕਾਸਟ ਬਾਰੇ, ਸਾਡੇ ਪੇਰੈਂਟਸ ਬਾਰੇ ਪੁੱਛਦੇ ਹੋਣਗੇ? ਹਾਂ, ਕਹਿੰਦਾ ਮੈਨੂੰ ਪੁੱਛਦੇ ਆ, ਅੱਵਲ ਘੱਟੇ ਪੁੱਛਦੇ, ਜਿਹੜੇ ਪੁੱਛਦੇ ਆ ਮੈਂ ਉਹਨਾਂ ਨੂੰ ਦੱਸਦਾ ਮੇਰੇ ਜਿਹੜੇ ਫਾਦਰ ਆ ਉਹ ਉਹਨੇ ਦੁਕਾਨ ਆ, ਸ਼ਾਪਕੀਪਰ ਆ। ਉਹ ਯਾਨੀ ਕਿ ਐਜ਼ ਏ ਮੋਚੀ ਨਹੀਂ ਦੱਸਦਾ ਉਹਨਾਂ ਨੂੰ, ਉਹ ਦੱਸਦਾ ਵੀ ਸ਼ਾਪਕੀਪਰ ਆ।
ਤੁਹਾਡੀ ਗਲਤੀ ਮੈਂ ਗੱਲ 'ਚ ਫਰਕ ਹੈਗਾ।
ਹਾਂ, ਬਿਲਕੁਲ ਫਰਕ ਆ, ਬਿਲਕੁਲ ਜ਼ਮੀਨ ਅਸਮਾਨ ਦਾ ਫਰਕ ਆ। ਸਾਡੀ ਹਲੇ ਇੱਦਾਂ ਦੀ ਸੋਚ ਹੋਈ ਨਹੀਂ, ਅਸੀਂ ਇੱਦਾਂ ਦੀ ਸੋਚ ਹਲੇ ਸਾਡੇ ਪੂਰੇ ਇੰਡੀਅਨ, ਮੈਂ ਸਿਰਫ ਇੱਕ ਇਸ ਸਮਾਜ ਦੀ ਗੱਲ ਕਰਦਾ, ਪੂਰੇ ਸਮਾਜ ਦੀ ਗੱਲ ਕਰ ਰਿਹਾ ਇਸ ਲਈ। ਸਾਡੇ ਸਮਾਜ ਦੇ ਵਿੱਚ ਅਜੇ ਵੀ ਜਿਹੜੀ ਜਿਹੜੀ ਸਾਡੀ ਇੱਕ ਕੀਮਤ ਆ, ਇੱਕ ਬੰਦੇ ਦੀ ਕੀਮਤ ਆ, ਉਹਦੇ ਕਿੱਤੇ ਤੋਂ ਕੀਤੀ ਜਾਂਦੀ ਆ। ਜੇ ਬੜਾ ਕਿੱਤਾ ਕਰਦਾ ਤਾਂ ਬੜਾ ਆਦਮੀ ਆ, ਜੇ ਛੋਟਾ ਕਿੱਤਾ ਕਰਦਾ ਛੋਟਾ ਆਦਮੀ ਆ। ਲੇਕਿਨ ਇਹ ਜਿਹੜੀ ਚੀਜ਼ਾਂ ਜਿਹੜੀਆਂ ਮੈਂ ਇਸ ਇਸ ਚੀਜ਼ ਨੂੰ ਮੈਂ ਇੱਦਾਂ ਮੰਨ ਕੇ ਨਹੀਂ ਤੁਰਦਾ। ਮੈਂ ਸੋਚਦਾ ਆਦਮੀ ਦਾ ਕਿਰਦਾਰ, ਉਹਦਾ ਕੰਮ, ਦੋਨੋਂ ਅਲੱਗ-ਅਲੱਗ ਚੀਜ਼ਾਂ ਹੋਣੀ ਚਾਹੀਦੀਆਂ। ਐਮ ਏ ਦੀ ਕਲਾਸਿਸ ਵਾਸਤੇ ਦਲਿਤ ਸਾਹਿਤ ਦਾ ਸਿਲੇਬਸ ਤਿਆਰ ਹੋਣਾ ਸੀਗਾ ਅਤੇ ਪੰਜਾਬ ਤੋਂ ਮੈਨੂੰ ਬੁਲਾਇਆ ਗਿਆ ਐਜ ਏ ਸਪੈਸ਼ਲਿਸਟ ਵੀ ਤੁਸੀਂ ਸਾਡੇ ਨਾਲ ਕੰਮ ਦੁਆ ਕਰੋ, ਸਾਡੀ ਮਦਦ ਕਰੋ, ਅਸੀਂ ਜਿਹੜੇ ਪੰਜਾਬੀ ਦੇ ਵਿੱਚ ਦਲਿਤ ਸਾਹਿਤ ਆ ਉਹ ਕੀ ਲਿਖਿਆ ਜਾ ਰਿਹਾ, ਉਹ ਸਾਨੂੰ ਵਿੱਚ ਕੀ ਕਰਨਾ ਚਾਹੀਦਾ, ਸਾਨੂੰ ਸਿਲੇਬਸ ਦੇ ਵਿੱਚ ਉਹਦੇ ਵਿੱਚ ਕੀ ਮਦਦ ਹੋ ਸਕਦੀ ਹੈ। ਅਤੇ ਮੈਂ ਉੱਥੇ ਤਿੰਨ ਦਿਨ ਰਿਹਾ ਅਤੇ ਉੱਥੇ ਜਾ ਕੇ ਇੱਕ ਜਿਹੜਾ ਸਿਲੇਬਸ ਤਿਆਰ ਹੋ ਰਿਹਾ ਸੀ ਉਹਦਾ ਮੈਂ ਮੈਂ ਮੈਂਬਰ ਰਿਹਾ ਅਤੇ ਉਹਦੇ ਵਿੱਚ ਪੂਰਾ ਆਪਣਾ ਯੋਗਦਾਨ ਪਾਇਆ, ਜੋ ਜੋ ਵਿੱਚ ਕਵਿਤਾਵਾਂ ਆਉਣੀਆਂ, ਜੋ ਕਹਾਣੀਆਂ ਆਉਣੀਆਂ, ਜੋ ਆਈਡੀਓਲੋਜੀਕਲ ਲੇਖ ਆਉਣੇ ਆ, ਜੋ ਜੀਵਨੀ ਆਉਣੀ ਆ, ਉਹ ਸਾਰਾ ਵਿੱਚ ਮੇਰੇ ਨਾਲ ਸਲਾਹ ਮਸ਼ਵਰਾ ਜਿਹੜਾ ਉਹ ਉਹਨਾਂ ਦਾ ਹੋਇਆ ਅਤੇ ਅਸੀਂ ਉਹ ਸਿਲੇਬਸ ਤਿਆਰ ਕੀਤਾ। ਉਹਦੇ ਵਿੱਚ ਮੇਰੀ ਇੱਕ ਕਵਿਤਾ ਜਿਹੜੀ ਆ ਉਹ ਪੜ੍ਹਾਈ ਜਾ ਰਹੀ ਹੈ ਐਮ ਏ ਦੀ ਕਲਾਸਿਸ 'ਚ, ਅਤੇ ਜਿਹਦਾ ਨਾਂ ਹੈਗਾ ਆਜ ਕਾ ਏਕਲਵਯ। ਅਤੇ ਉਸ ਕਵਿਤਾ ਵਿੱਚ ਮੈਂ ਇੱਕ ਇਹ ਕਹਿਣ ਦੀ ਕੋਸ਼ਿਸ਼ ਕੀਤੀ ਆ ਭਈ ਅੱਜ ਜਿਹੜਾ ਏਕਲਵਿਆ, ਉਹ ਕਿਸੇ ਵੀ ਦਰੋਣਾਚਾਰਿਆ ਨੂੰ ਆਪਣਾ ਅੰਗੂਠਾ ਨਹੀਂ ਕੱਟਣ ਦੇਗਾ। ਜਦੋਂ ਵੀ ਕੋਈ ਦਰੋਣਾਚਾਰਿਆ ਉਸ ਤੋਂ ਅੰਗੂਠਾ ਮੰਗਦਾ ਤਾਂ ਅੰਗੂਠਾ ਨਹੀਂ ਦੇਗਾ, ਉਹ ਅੰਗੂਠਾ ਦਿਖਾਏਗਾ। ਇਹ ਕਵਿਤਾ ਦਾ ਜਿਹੜਾ ਜਿਹੜਾ ਮੇਨ ਥੀਮ ਸੀਗਾ, ਇਹ ਸੀਗਾ। ਉਹਦਾ ਮਕਸਦ ਹੈ ਵੀ ਜਿਹੜਾ ਸ਼ੋਸ਼ਣ ਜਿਹੜਾ ਹੋ ਰਿਹਾ ਗਰੀਬ ਆਦਮੀ ਦਾ, ਉਹ ਹੁਣ ਨਹੀਂ ਹੋਣਾ ਚਾਹੀਦਾ, ਨਹੀਂ ਹੋਏਗਾ। ਜੇ ਮੈਂ ਇਹ ਗੱਲ ਕਹਾਂ ਵੀ ਅੱਜ ਤੋਂ ਸੌ ਸਾਲ ਪਹਿਲਾਂ ਜੇ ਸਾਡੇ ਵਿੱਚ ਸੌ ਪਰਸੈਂਟ ਕਾਸਟਿਜ਼ਮ ਸੀ, ਅੱਜ ਨੜਿਨਵੇਂ ਪਰਸੈਂਟ ਆ। ਜਿਹੜਾ ਘਟਿਆ, ਕਾਸਟ ਨਹੀਂ ਘਟੀ, ਸਿਰਫ ਘਟਿਆ ਕੀ ਆ? ਅਨਟੱਚੇਬਿਲਟੀ, ਅਛੂਤ। ਦੂਸਰੇ ਨੂੰ ਟੱਚ ਕਰਕੇ ਜਿਹੜਾ ਬੰਦਾ ਭ੍ਰਿਸ਼ਟ ਹੁੰਦਾ, ਉਹ ਘਟੀ ਆ। ਕਾਸਟਿਜ਼ਮ ਬਿਲਕੁਲ ਨਹੀਂ ਘਟੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਬਿਲਕੁਲ ਬਿਲਕੁਲ ਸਾਡੀਆਂ ਜਿੰਨੀਆਂ ਵੀ ਮੁਲਕ ਦੀਆਂ, ਕਮ ਸੇ ਕਮ ਮੈਂ ਮੁਲਕ ਦੀਆਂ ਜਿਹੜੀ ਸਾਹਿਤ ਅਕਾਦਮੀਆਂ, ਮੈਂ ਸੈਂਟਰ ਦੀ ਵੀ ਜਾਣਦਾ, ਜਿਹੜੇ ਪੰਜਾਬ ਦੇ ਵਿੱਚ ਵੀ ਜਿਹੜੇ ਉਹਨਾਂ ਨੂੰ ਆਨਰ ਦਿੰਦੇ ਆ, ਜਿਸ ਤਰ੍ਹਾਂ ਮਿਸਟਰ ਸੁਰਜੀਤ ਪਾਤਰ ਪੰਜਾਬ ਦੇ ਆ, ਉਹਨਾਂ ਨੂੰ ਆਨਰ ਕੀਤਾ ਗਿਆ। ਮੈਂ ਇੱਕ ਇੱਕ ਗੱਲ ਜ਼ਰੂਰ ਮੈਂ ਇਹਦੇ ਵਿੱਚ ਐਡ ਕਰਨਾ ਚਾਹਾਂਗਾ, ਸੁਰਜੀਤ ਪਾਤਰ ਜਿਹੜੀ ਕਵਿਤਾ ਲਿਖਦਾ, ਉਹਦਾ ਸਾਹਿਤਕ ਮੁੱਲ ਬਹੁਤ ਜ਼ਿਆਦਾ, ਇਹਦੇ ਕੋਈ ਦੋ ਰਾਏ ਨਹੀਂ। ਲੇਕਿਨ ਜਿਹੜੀ ਇੱਕ ਗੱਲ ਜਿਹੜੀ ਜਿਹੜੀ ਕਮੀ ਮੈਨੂੰ ਨਜ਼ਰ ਆਉਂਦੀ ਆ, ਉਹ ਇਹ ਕਮੀ ਨਜ਼ਰ ਆਉਂਦੀ ਆ ਉਹਦੇ ਵਿੱਚ ਦਲਿਤ ਕਾਸਟ ਤੋਂ ਦਲਿਤ ਲੋਕਾਂ ਦੇ ਦੀ ਜਿਹੜੀ ਆਵਾਜ਼ ਹੈ, ਉਹ ਮੈਨੂੰ ਕਿਤੇ ਨਜ਼ਰ ਨਹੀਂ ਆਉਂਦੀ। ਚਾਹੇ ਉਹ ਨਾਨਕ ਸਿੰਘ ਆ, ਚਾਹੇ ਉਹ ਗੁਰਬਖਸ਼ ਸਿੰਘ ਆ, ਚਾਹੇ ਐਨੀਵਨ ਕੋਈ ਬੰਦਾ ਸਾਹਿਤਕਾਰ ਸਾਡਾ ਪੰਜਾਬੀ ਦਾ। ਬਿਲਕੁਲ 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 ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਬਿਲਕੁਲ ਜੋ ਤੁਸੀਂ ਜੋ ਸਵਾਲ ਕੀਤਾ ਬਿਲਕੁਲ ਠੀਕ ਆ। ਜਦ ਤੱਕ ਜਿਹਨੂੰ ਤਕਲੀਫ ਹੈ, ਜੇ ਆਪਣੀ ਤਕਲੀਫ ਕਾਗਜ਼ 'ਤੇ ਨਹੀਂ ਉਤਾਰੇਗਾ, ਨਾ ਤਾਂ ਉਹ 'ਤੇ ਵਿਚਾਰ ਕੀਤੀ ਜਾਣੀ ਹੈ, ਨਾ ਕੋਈ ਵਿਚਾਰ ਕਰਨ ਦਾ ਇਰਾਦਾ ਰੱਖੇਗਾ, ਨਾ ਨਹੀਂ ਵਿਚਾਰ ਹੋਏਗਾ। ਮੈਨੂੰ ਤਕਲੀਫ ਹੈ, ਮੈਂ ਬੋਲਾਂਗਾ, ਮੈਨੂੰ ਤਕਲੀਫ ਹੈ, ਮੈਂ ਬੋਲਾਂਗਾ, ਮੇਰੀ ਆਵਾਜ਼ ਤੁਹਾਡੇ ਤੱਕ ਪੁੱਜੇਗੀ। ਜਿਹੜੇ ਮੇਰੀ ਆਵਾਜ਼ ਤੁਹਾਡੇ ਤੱਕ ਪੁੱਜੇਗੀ, ਫਿਰ ਤੁਸੀਂ ਉਹਦੇ ਬਾਰੇ ਚਰਚਾ ਕਰੋਗੇ, ਚਾਹੇ ਤੁਸੀਂ ਉਹਨੂੰ ਲਿਖੋਗੇ, ਚਾਹੇ ਤੁਸੀਂ ਟੀ ਵੀ 'ਤੇ ਲਿਆਓਗੇ, ਚਾਹੇ ਤੁਸੀਂ ਰੇਡੀਓ 'ਤੇ ਲਿਆਓਗੇ ਲਿਆਓਗੇ ਜਾਂ ਤੁਸੀਂ ਸਾਹਿਤ ਦੇ ਵਿੱਚ ਉਹਦਾ ਵਰਣਨ ਕਰੋਗੇ, ਤਦੇ ਹੋਏਗਾ, ਉਸ ਤੋਂ ਪਹਿਲਾਂ ਨਹੀਂ ਮਿਲੇਗਾ।
ਤੇ ਉਧਰ ਜਿਹੜੇ ਪ੍ਰਸਿੱਧ ਲੇਖਕ ਨੇ ਦੁਆਰਕਾ ਭਾਰਤੀ ਦੀ ਸਟੋਰੀ ਅਸੀਂ ਤੁਹਾਨੂੰ ਦੱਸੀ, ਤੇ ਉਹਨਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਨਾਲ ਅੱਜ ਸਮਾਜ ਭਾਵੇਂ ਪੜ੍ਹ ਲਿਖ ਚੁੱਕਾ ਹੈ, ਬਹੁਤ ਅੱਗੇ ਵਧ ਚੁੱਕਾ ਹੈ, ਕਲਾ ਕਿਸੇ ਵੀ ਚੀਜ਼ ਦੀ ਮੁਹਤਾਜ ਨਹੀਂ ਹੁੰਦੀ, ਪਰ ਫਿਰ ਵੀ ਕਿਤੇ ਨਾ ਕਿਤੇ ਜਾਤ ਪਾਤ ਦਾ ਵਿਤਕਰਾ ਆ ਹੀ ਜਾਂਦਾ ਇਸ ਸਮਾਜ ਵਿੱਚ, ਜਿਸ ਲਈ ਉਹ ਆਪਣੇ ਮਰਦੇ ਦਮ ਤੱਕ ਹੈ ਜਿਹੜੀ ਯਤਨ ਕਰਦੇ ਰਹਿਣਗੇ। ਹੋਰ ਇੱਦਾਂ ਦੀਆਂ ਲੇਟੈਸਟ ਅਪਡੇਟਸ ਲੈ ਕੇ, ਲੇਟੈਸਟ ਸਟੋਰੀਆਂ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਤੁਸੀਂ ਵੇਖਦੇ ਰਹੋ S M Z news.